ਸੱਚੀ ਗੱਲ ਹੀ ਆਹ ਗੱਲ ਮੇਰੇ ਵੀ ਬੜੇ ਦਿਲ ਨੂੰ, ਮੈਂ ਬੜੇ ਚਿਰ ਦੀ ਸੋਚਣ ਡਿਆ। ਪਹਿਲਾਂ ਕੀ ਹੁੰਦਾ ਸੀ, ਇਹ ਭਈਏ ਹੀ ਰੇਹੜੀਆਂ ਰੂੜੀਆਂ ਲਾਉਂਦੇ ਹਨ। ਚੱਲ ਆਪਣੇ ਆ ਮੁੰਡੇ ਅੱਗੋਂ ਨਵੇਂ ਆਏ ਨੇ, ਰੇਹੜੀਆਂ ਦਾ ਲਾਉਂਦੇ ਨੇ, ਖਾਣ ਨੂੰ ਵਧੀਆ ਚੱਲ ਬਣਾਉਂਦੇ ਨੇ, ਕਰਦੇ ਨੇ, ਹੈਂ। ਇਹ ਚੀਜ਼ ਬੜੀ ਵਧੀਆ ਈ। ਹੌਲੀ ਹੌਲੀ ਸਾਰੇ ਘਰ ਆਪਣੇ ਬਰਾਬਰ ਹੋ ਜਾਣਗੇ, ਹੈਂ। ਜਿਹੜੇ ਘਰ ਡੇਲੀ ਕੋਈ ਚਾਰ ਸੌ, ਤਿੰਨ ਸੌ, ਪੰਜ ਸੌ ਆ ਰਿਹਾ, ਉਹ ਘਰ ਆਪੇ ਤਗੜਾ ਹੋਣਾ। ਦੂਜੀ ਗੱਲ, ਜਦੋਂ ਬੰਦਾ ਵਿਹਲਾ ਰਹੂਗਾ ਉਹ ਨਸ਼ੇ ਕਰੂਗਾ, ਭੈੜੀ ਸੰਗਤ ਕਰੂਗਾ, ਤੇ ਜਦੋਂ ਬੰਦਾ ਕੰਮੇ ਲੱਗਾ ਉਹਨੇ ਨਾ ਭੈੜੇ ਪਾਸੇ ਜਾਣਾ, ਨਾ ਕੋਈ ਨਸ਼ਾ ਪੱਤਾ ਕਰਨਾ, ਤੇ ਆਪੇ ਘਰ ਬਾਰ ਹੀ ਸੋਚਣਾ ਉਹਨੇ। ਕੋਈ ਕੱਲ੍ਹ ਨੂੰ ਵਿਆਹ ਹੋ ਜਾਏਗਾ, ਬਾਲ ਬੱਚੇ ਹੋ ਜਾਣਗੇ, ਵਧੀਆ ਲੀਹੇ ਪੈ ਜਾਏਗਾ। ਤੇ ਗੱਲ ਇਹ ਵੀ ਆਪਾਂ ਵੀ ਆਪਣੇ ਬੰਦਿਆਂ ਦਾ, ਆਪਣੇ ਪਿੰਡ ਦੇ ਮੁੰਡਿਆਂ ਦਾ, ਜਿਹੜੇ ਵੀ ਜਿੰਨੇ ਵੀ ਆਪਣੇ ਸਰਕਲ ਦੇ ਮੁੰਡੇ ਰੇਹੜੀਆਂ ਲਾਉਂਦੇ ਨੇ, ਕੋਈ ਕੰਮ ਕਰਦੇ ਨੇ, ਸਮਾਨ ਉਹਨਾਂ ਤੋਂ ਲਈਏ, ਉਹਨਾਂ ਤੋਂ ਖਾਈਏ। ਪੈਸੇ ਜਿਹੜੀ ਆਪਾਂ ਬਾਹਰ ਭਈਆਂ ਨੂੰ ਵਟਾਣੇ ਨੇ, ਕਿਸੇ ਨੂੰ ਵਟਾਣੇ ਨੇ, ਆਪਾਂ ਆਪਣੇ ਬੰਦਿਆਂ ਦੇ ਪੈਸੇ ਵਟਾਈਏ, ਹੈਂ। ਹੁਣ ਲੁਧਿਆਣੇ ਵੇਖ ਲੈ, ਉਹ ਇੱਕ ਭਈਏ ਨੇ ਕੁਝ ਕੀਤਾ ਹੀ, ਸਾਰੇ ਭਈਆਂ ਨੇ ਚੁੱਕ ਕੇ ਮਾਰਕੀਟਾਂ ਬੰਦ ਕਰ ਦਿੱਤੀਆਂ, ਲੇਬਰ ਬੰਦ ਕਰ ਦਿੱਤੀ ਏ। ਤੇ ਸਾਡੇ ਬੰਦੇ, ਇੱਕ ਬੰਦਾ ਜੇ ਕੁਝ ਕਰਦਾ ਸਟੈਂਡ ਲੈਂਦਾ ਤੇ ਚਾਰ ਬੰਦੇ ਥੱਲੋਂ ਲੱਤਾਂ ਖਿੱਚਣ ਡਏ ਨੇ, ਕਮੈਂਟਾਂ ਦੇ ਵਿੱਚ ਲਿਖ ਦਿੰਦੇ ਨੇ, ਇਹ ਨਵਾਂ ਬਾਬਾ ਆ ਗਿਆ ਜੀ, ਨਵਾਂ ਫਲਾਣਾ ਆ ਗਿਆ ਜੀ। ਸਾਥ ਦਈਏ ਆਪਾਂ, ਲੱਤਾਂ ਨਾ ਖਿੱਚੀਏ।